एक सभी फेस्टिवल हम सेलिब्रेट भी कर रहे हैं साथ में और इतना अच्छा लग रहा है कि अ, जो फुटफॉल है बहुत अच्छा है इधर।
सेलिब्रेट करते हैं, चूड़ियाँ लेते हैं, न्यू मेहंदी लगवाते हैं, नेल्स लगवाते हैं। अपने उ- एक दिन है जब हम खुद को पैम्पर कर सकते हैं।
मैंने इनसे मेहंदी लगवाई है। वैसे तो मैं हर साल इनसे लगवाती हूँ। Designs are very beautiful, पैसा वसूल and staff is also very nice and cooperative.
जो मेरी चॉइस थी सिर्फ उसको बहुत ज़्यादा ध्यान दिया गया है और जो मैं चाहती थी वैसे ही लगाया गया और बहुत स्टाफ अच्छा है।
बहुत अच्छा रिस्पांस है, क्लाइंट को भी बहुत डिज़ाइंस मेरी पसंद आ रही है। कोई हाथों में, कोई पैरों में, सब जगह से अच्छी अच्छी डिटेलिंग वाली डिज़ाइंस लगा रहे हैं। फिगर्स भी बहुत लोगों ने एक्सेप्ट किए, बहुत अच्छा लग रहा है उनको भी।
लेडीज़ का तो सबसे बढ़िया त्योहार ये इसी को माना जाता है, तो ये मेहंदी अच्छी लग जाए तो उससे भी बढ़िया।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ amazingtv ਤੇ ਆਪਾਂ ਗੱਲਬਾਤ ਕਰਦੇ ਹਾਂ। ਇਸ ਟਾਈਮ ਅਸੀਂ ਘੁਮਾਰ ਮੰਡੀ ਦੇ ਵਿੱਚ ਪਹੁੰਚੇ ਹੈਗੇ ਆ ਔਰ ਕਰਵਾ ਚੌਥ ਦਾ ਟਾਈਮ ਆ ਚੁੱਕਾ ਹੋਇਆ ਤੇ ਜਿਹੜੇ ਲੋਕ ਜਿਹੜੇ ਹੈਗੇ ਇਸ ਟਾਈਮ ਇੱਥੇ ਪਹੁੰਚੇ ਹੋਏ ਘੁਮਾਰ ਮੰਡੀ ਦੇ ਵਿੱਚ, ਉਹ ਤਸਵੀਰਾਂ ਤੁਸੀਂ ਇਸ ਟਾਈਮ ਦੇਖ ਸਕਦੇ ਹੋ ਕਿ ਇਸ ਟਾਈਮ ਘੁਮਾਰ ਮੰਡੀ ਬਿਲਕੁਲ ਇੱਥੇ ਰਸ਼ ਲੱਗਿਆ ਹੋਇਆ ਔਰ ਜਿੱਥੇ ਅਸੀਂ ਪਹੁੰਚੇ ਹੋਏ ਹਾਂ ਪਲਕ ਵਰਮਾ ਮੇਕਅਪ ਆਰਟਿਸਟ ਦੇ ਉੱਤੇ ਪਹੁੰਚੇ ਹੋਏ ਆ ਤੇ ਇਹਨਾਂ ਨੇ ਬੜਾ ਅੱਛਾ ਆਰਟਿਸਟ ਇੱਥੇ ਲਗਾਇਆ ਹੋਇਆ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹੈਗੇ ਆ। ਤੇ ਦੇਖ ਸਕਦੇ ਹੋ ਕਿ ਜਿਹੜੇ ਮਹਿਲਾਵਾਂ ਹੈਗੀਆਂ ਨੇ ਜਿਹੜੀਆਂ ਇੱਥੇ, ਉਹ ਵੀ ਸੱਜ ਧੱਜ ਕੇ ਆਈਆਂ ਨੇ ਤੇ ਮਹਿੰਦੀ ਦਾ ਇੱਥੇ ਬੜਾ ਅੱਛਾ ਇੱਥੇ ਕੰਮ ਕੀਤਾ ਜਾਂਦਾ ਹੈ। ਤੇ ਗੱਲਬਾਤ ਕਰਦੇ ਜਿਹੜੇ ਓਨਰ ਨੇ, ਉਹਨਾਂ ਨਾਲ ਵੀ ਆਪਾਂ ਗੱਲ ਕਰਾਂਗੇ। ਤੇ ਪਹਿਲਾਂ ਕੈਮਰਾ ਵੀਰ ਨੂੰ ਕਹੂੰਗਾ ਜਰਾ ਪਹਿਲਾਂ ਮਹਿੰਦੀ ਦੇ ਜਰਾ ਤਸਵੀਰਾਂ ਜਰਾ ਦਿਖਾਈ ਜਾਣ, ਜਿੱਥੇ ਅੱਜ ਕੱਲ ਕਰਵਾ ਚੌਥ ਹੈ। ਕਰਵਾ ਚੌਥ ਨੂੰ ਲੈ ਕੇ ਮਹਿਲਾਵਾਂ ਕੱਲ ਦੇ ਦਿਨਾਂ ਨੂੰ ਲੈ ਕੇ ਸੱਜ ਧੱਜ ਰਹੀਆਂ ਨੇ ਤੇ ਤਸਵੀਰਾਂ ਬਿਲਕੁਲ ਅਮੇਜ਼ਿੰਗ ਤੇ ਆਪਾਂ ਦਿਖਾਉਂਦੇ ਪਏ ਆ ਕਿ ਬੜਾ ਅੱਛਾ ਲੱਗਦਾ ਜਦੋਂ ਮਹਿਲਾਵਾਂ ਸੱਜ ਧੱਜ ਕੇ ਜਦੋਂ ਮਹਿੰਦੀ ਦਾ ਔਰ ਕੱਲ ਨੂੰ ਜਦੋਂ ਤਿਆਰ ਸ਼ਿਆਰ ਹੋ ਕੇ ਆਪਣੇ ਹਸਬੰਡ ਵਾਸਤੇ ਆਪਣੀਆਂ ਲੰਬੀਆਂ ਉਮਰਾਂ ਮੰਗਦੀਆਂ ਨੇ। ਤੇ ਗੱਲਬਾਤ ਕਰਦੇ ਆ ਸਾਡੇ ਵਿੱਚ ਜਿਹੜੇ ਓਨਰ ਨੇ ਤੇ ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ।
ਕਿਵੇਂ ਦੇਖਦੇ ਹੋ ਕਿ ਮਹਿੰਦੀ ਲੱਗ ਰਹੀ ਹੈ ਔਰ ਬੜੀ ਰੌਣਕਾਂ ਲੱਗੀਆਂ ਹੋਈਆਂ ਨੇ ਤੇ ਕੀ ਕਹਿਣਾ ਚਾਹੋਗੇ ਇਹਦੇ ਵਾਸਤੇ?
बहुत अच्छा लग रहा है मेरे को तो, लाइक सभी फेस्टिवल हम सेलिब्रेट भी कर रहे हैं साथ में और इतना अच्छा लग रहा है कि जो फुटफॉल है बहुत अच्छा है इधर घुमार मंडी में। लाइक हमें फाइव ओ क्लॉक टिल मॉर्निंग में हम जा रहे हैं तो बहुत अच्छा एक्सपीरियंस है। हम बैक टू इयर्स से लगा रहे हैं स्टॉल, ये हमारा थर्ड ईयर है। इस बार भी बहुत अच्छा एक्सपीरियंस रहा है। जो पलक है, she is my भाभी एंड उनसे आप बात कीजिए।
ਜੀ।
तो ये पलक।
ਜੀ, ਸੋ ਆਪਾਂ ਜਿਹੜੇ ਇੱਥੇ ਓਨਰ ਨੇ ਪਲਕ ਵਰਮਾ, ਆਪਾਂ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਬੜੇ ਅੱਛੇ ਨੇਕ ਇਨਸਾਨ ਨੇ, ਆਪਾਂ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰੀਏ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੈਮ, ਕਿੱਦਾਂ ਦੇਖਦੇ ਹੋ? ਪਹਿਲਾਂ ਤੁਹਾਡਾ ਸਵਾਗਤ ਹੈ amazingtv ਦੇ ਵਿੱਚ। ਕਿਵੇਂ ਦੇਖਦੇ ਹੋ ਕਿ ਅੱਜ ਮਹਿੰਦੀ ਆਰਟਿਸਟ ਦਾ ਇੱਥੇ ਲਗਾਇਆ ਹੋਇਆ ਪੂਰਾ ਤੇ ਮਹਿਲਾਵਾਂ ਸੱਜ ਧੱਜ ਰਹੀਆਂ, ਕੱਲ ਕਰਵਾ ਚੌਥ ਹੈ ਤੇ ਆਪਣੇ ਹਸਬੰਡ ਵਾਸਤੇ ਲੰਬੀਆਂ ਉਮਰਾਂ ਮੰਗ ਰਹੀਆਂ, ਤੇ ਕੀ ਕਹਿਣਾ ਚਾਹੋਗੇ?
बस एक यही फेस्टिवल है पूरे साल में जिस जो लेडीज़ को डेडिकेटेड है। है तो वैसे ये हस्बैंड्स के लिए, बट पूरा लेडीज़ को डेडिकेटेड है कि लेडीज़ अपने लिए सारी कुछ सेलिब्रेट करते हैं, चूड़ियाँ लेते हैं, न्यू मेहंदी लगवाते हैं, नेल्स लगवाते हैं। अपने उ- एक दिन है जब हम खुद को पैम्पर कर सकते हैं अच्छे लिए।
ਜੀ ਜੀ ਬਾਕੀ ਜਿਹੜੇ ਦਿਨ ਹੁੰਦੇ ਹੈਗੇ ਨੇ, ਉਹ ਆਪਣੇ ਘਰ ਦੇ ਵਿੱਚ ਜਾਂ ਬੱਚਿਆਂ ਦੇ ਵਿੱਚ ਹੈ ਨਾ?
बिल्कुल बिल्कुल, वो तो हमारी फैमिली को डेडिकेटेड है ही है। एक ये डे होता है जो हम खुद को डेडिकेट कर सकते हैं।
ਜੀ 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 ਤੇ ਮੈਮ, ਇੱਕ ਗੱਲ ਮੈਂ ਹੋਰ ਪੁੱਛ, ਜਿਹੜੀਆਂ ਇਹ ਤੁਸੀਂ ਅਹ, ਕਿੰਨੀ ਦੇਰ ਤੋਂ ਲਗਾਉਂਦੇ ਪਏ ਹੈਗੇ ਤੁਸੀਂ ਇਹ?
ये हमारा थर्ड ईयर है ये हमारा।
ਕੈਮਰੇ ਵੱਲ ਦੇਖੋ। ਤਿੰਨ ਸਾਲ ਹੋ ਗਏ ਆ?
हाँ जी।
ਓਕੇ ਓਕੇ ਤੇ ਮੈਮ, ਇੱਕ ਗੱਲ ਹੋਰ ਪੁੱਛੂੰਗਾ ਆਪਣੇ ਅਮੇਜ਼ਿੰਗ ਟੀਵੀ ਚੈਨਲ ਉੱਤੇ ਕਿ ਜਿਹੜੇ ਤੁਸੀਂ ਇਹ ਲੜਕੀਆਂ ਤੁਸੀਂ ਇੱਥੇ ਆਪਣੇ ਸਟਾਲ ਦੇ ਉੱਤੇ ਅ, ਅ, ਬਿਠਾਈਆਂ, ਕਿੱਥੋਂ, ਕਿਹੜੀ ਜਗ੍ਹਾ ਤੋਂ ਆਈਆਂ?
ये स्पेशल आर्टिस्ट हैं, मेहंदी आर्टिस्ट है, जो स्पेशली सूरत से आते हैं।
ਅੱਛਾ, ਸੂਰਤ ਤੋਂ ਆਏ ਨੇ?
ये सूरत से आते हैं आर्टिस्ट।
ਵਾਹ ਜੀ ਵਾਹ, ਕੀ ਬਾਤ ਹੈ!
हाँ जी, इनका प्रोफेशन ही यही है, प्रोफेशनल आर्टिस्ट हैं, एक्सपर्टीज है इनकी मेहंदी में ही, बारीकी से डिज़ाइन लगाते हैं और बहुत अच्छे डिज़ाइन होते हैं इनके।
ਤੇ ਮੈਮ, ਜਿਹੜੇ ਰੇਟ ਇਹਨਾਂ ਦੇ ਹੈਗੇ ਨੇ, ਕਿੱਦਾਂ ਇਹਨਾਂ ਰੇਟ ਕਿੱਦਾਂ ਰੱਖੇ ਹੋਏ ਨੇ?
रेट्स हमारे बहुत ही नॉमिनल है, जैसे बात ट्वेंटी वन हंड्रेड से स्टार्टिंग है था। हाँ जी, ट्वेंटी वन हंड्रेड से स्टार्टिंग है हमारे। फिर अकॉर्डिंग टू your designs, कैसे आप डिज़ाइंस लेना चाहते हो, फिर उससे वेरी करते हैं वो।
ਸੋ ਆਪਾਂ ਜਿਹੜੇ ਪਲਕ ਮੈਡਮ ਸੀ, ਆਪਾਂ ਉਹਨਾਂ ਨਾਲ ਵੀ ਆਪਾਂ ਗੱਲਬਾਤ ਕੀਤੀ ਹੈ। ਹੁਣ ਆਪਾਂ ਆਪਣੇ ਜਿਹੜੇ ਇੱਥੇ ਕਸਟਮਰ ਆਏ ਨੇ, ਆਪਾਂ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਵਾਂਗੇ ਆਪਣੇ ਅਮੇਜ਼ਿੰਗ ਟੀਵੀ ਚੈਨਲ ਉੱਤੇ। ਤੇ ਦੇਖ ਸਕਦੇ ਹੋ- ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅਹ ਕਿੱਦਾਂ ਦੇਖਦੇ ਹੋ, ਅੱਜ ਤੁਸੀਂ ਪਲਕ ਵਰਮਾ ਆਰਟਿਸਟ ਮੇਕਅਪ ਦੇ ਉੱਤੇ ਆਏ ਹੋ ਤੇ ਕਿੱਦਾਂ ਦੇਖਦੇ ਹੋ, ਕੀ ਕਹਿਣਾ ਚਾਹੋਗੇ?
मैंने इनसे मेहंदी लगवाई है। वैसे तो मैं हर साल इनसे लगवाती हूँ। Designs are very beautiful, पैसा वसूल and staff is also very nice and cooperative.
ਜੀ, ਔਰ ਦੇਖ ਸਕਦੇ ਹੋ ਕਿ ਕੱਲ ਕਰਵਾ ਚੌਥ, ਆਪਣੇ ਹਸਬੰਡ ਵਾਸਤੇ ਅਸੀਂ ਲੰਬੀਆਂ ਉਮਰਾਂ ਮੰਗਦੇ ਆ, ਠੀਕ ਹੈ? ਕਿੱਦਾਂ ਦੇਖਦੇ ਹੋ, ਕੀ ਕਹਿਣਾ ਚਾਹੋਗੇ?
एक यही तो फेस्टिवल है जिसमें हर लड़की अपने आप को पैम्पर करती है, अपने हस्बैंड के लिए फास्ट रखती है और लंबी लंबी अ, उम्रें मांगती है उनके लिए।
जी। मांगते ਔਰ ਇਹਨਾਂ ਦੇ ਮੈਮ, ਤੁਸੀਂ ਅੱਜ ਇੱਥੇ ਪਹੁੰਚੇ ਹੈਗੇ ਹੋ ਤੇ ਇਹਨਾਂ ਰੇਟ ਵਗੈਰਾ ਠੀਕ ਨੇ ਇਹਨਾਂ ਦੇ?
हाँ जी, हाँ जी। हाँ जी, हाँ जी, बिल्कुल जेन्युइन है, डिज़ाइन भी बहुत अच्छे हैं।
ਜੀ, ਡਿਜ਼ਾਈਨ ਅੱਛੇ ਨੇ।
You all should visit this stall also.
Ma'am, ਇੱਕ ਗੱਲ ਮੈਂ ਹੋਰ ਪੁੱਛੂੰਗਾ ਆਪਣੇ ਅਮੇਜ਼ਿੰਗ ਟੀਵੀ ਚੈਨਲ ਤੇ ਕਿ ਕਈ ਨਾ ਲੇਡੀਜ਼ ਨੂੰ ਹੁੰਦਾ ਵਾ ਕਿ ਬਰੀਕ ਮਹਿੰਦੀ ਲਗਾਣੀ ਹੈ ਜਾਂ ਮੋਟੀ ਮਹਿੰਦੀ ਲਗਾਣੀ, ਕਿੱਦਾਂ ਇਹਦੇ ਵਾਸਤੇ?
वो तो कस्टमर की चॉइस है ना, जैसे हमें बारीक का शौक है तो उन्होंने जैसे डिज़ाइन हमने बोले हैं, उन्होंने वैसे ही लगाए हैं। हाँ जी।
ਤੇ ਦੂ- ਅ, ਦੂਸਰੀ ਗੱਲ ਇਹ ਪੁੱਛੂੰਗਾ, ਜਿੱਦਾਂ ਤੁਸੀਂ ਇਹਨਾਂ ਨੂੰ ਕਹਿੰਦੇ, ਉਦਾਂ ਹੀ ਇਹ ਡਿਜ਼ਾਈਨ ਤਿਆਰ ਕਰ ਦਿੰਦੇ?
हाँ जी, हाँ जी, बिल्कुल सही।
ਵਾਹ ਜੀ ਵਾਹ, ਕੀ ਬਾਤ ਹੈ ਮੈਮ। ਸੋ ਆਪਾਂ ਗੱਲਬਾਤ ਕੀਤੀ ਹੈ, ਜਿਹੜੇ ਕਸਟਮਰ ਹੈਗੇ ਨੇ, ਆਪਾਂ ਹੋਰ ਜਣਾ ਵੀ ਆਪਾਂ ਗੱਲਬਾਤ ਕਰਦੇ ਹਾਂ। ਮੈਮ ਮੈਮ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਮੈਂ ਕੈਮਰਾ ਵੀਰ ਨੂੰ ਕਹੂੰਗਾ, ਪਹਿਲਾਂ ਮਹਿੰਦੀ ਦਾ ਆਰਟ ਦਿਖਾਇਆ ਜਾਵੇ ਜਰਾ। ਬਿਲਕੁਲ ਤਸਵੀਰਾਂ ਤੁਸੀਂ ਇਸ ਟਾਈਮ ਦੇਖਦੇ ਹੋ, ਕਿੰਨੀ ਗੂੜ੍ਹੀ ਮਹਿੰਦੀ ਲੱਗ ਰਹੀ ਹੈ। ਔਰ ਦੇਖਿਆ ਜਾਵੇ ਤਾਂ ਇਹ ਪਲਕ ਵਰਮਾ ਮੇਕਅਪ ਆਰਟਿਸਟ ਤੇ ਪਹੁੰਚੇ ਹੋਏ ਨੇ ਤੇ ਗੱਲਬਾਤ ਕਰਦੇ ਨੇ ਜਿਹੜੇ ਕਸਟਮਰ ਹੈ। ਮੈਮ, ਕਿੱਦਾਂ ਦੇਖਦੇ ਹੋ, ਕਿੰਨੀ ਸੋਹਣੀ ਮਹਿੰਦੀ ਲੱਗੀ ਹੈ?
बहुत ब्यूटीफुल डिज़ाइन है और बहुत बारीकी से लगाए है। जो मेरी चॉइस थी, सिर्फ उसको बहुत ज़्यादा ध्यान दिया गया है और जो मैं चाहती थी वैसे ही लगाया गया और बहुत स्टाफ अच्छा है।
जी।
विरल दीदी बहुत अच्छे हैं, जैसा मैं चाहती थी और पलक वर्मा ने जैसे मुझे रिक्वायरमेंट थी, वैसे ही करवाया है।
जी। ਜੀ, ਤੁਸੀਂ ਸੈਟੀਸਫਾਈਡ ਹੋ ਤੁਸੀਂ?
Very much, very much, yes.
Very much. So ਆਪਾਂ ਗੱਲਬਾਤ ਕੀਤੀ ਹੈ, ਉਹ ਮੈਮ ਦਾ ਕਹਿਣਾ ਹੈਗਾ ਵੈਰੀ ਮੱਚ, ਬਹੁਤ ਅੱਛਾ ਮੈਂ ਇਹਨਾਂ ਨੇ ਪਲਕ ਵਰਮਾ ਜੀ ਨੇ ਔਰ ਅੱਛਾ ਕੰਮ ਕੀਤਾ ਹੈਗਾ। ਆਪਾਂ ਹੋਰ ਜਾਣੇ ਵੀ ਆਪਾਂ ਗੱਲਬਾਤ ਕਰਦੇ ਹਾਂ। ਤਸਵੀਰਾਂ ਤੁਸੀਂ ਇਸ ਟਾਈਮ ਅਮੇਜ਼ਿੰਗ ਤੇ ਦਿਖਾ ਰਹੇ ਆ ਤੇ ਦੇਖ ਸਕਦੇ ਹੋ, ਪਹਿਲਾਂ ਕੈਮਰਾ ਵੀਰ ਨੂੰ ਕਹੋਗੇ ਜਦ ਤਸਵੀਰਾਂ ਇੱਧਰ ਪਹਿਲਾਂ ਦਿਖਾਈ ਜਾਣ ਕਿ ਇਹਨਾਂ ਨੂੰ ਜਿੱਦਾਂ ਦੀ ਮਹਿੰਦੀ ਕਹਿ ਦਈਏ ਉਦਾਂ ਦਾ ਇਹ ਕੰਮ ਕਰਦੇ ਨੇ। ਬਰੀਕ ਕਰਨੀ ਬਰੀਕ ਠੀਕ ਹੈ, ਮੋਟੀ ਕਰਨੀ ਮੋਟੀ ਠੀਕ ਹੈ, ਪਰ ਕਿਤੇ ਨਾ ਕਿਤੇ ਜਾ ਕੇ ਕਸਟਮਰ ਪੂਰਾ ਇਹਨਾਂ ਕੋਲ ਸੈਟੀਸਫਾਈਡ ਹੈਗਾ ਵਾ। ਤੇ ਆਪਾਂ ਹੋਰ ਜਾਣਾ ਵੀ ਆਪਾਂ ਗੱਲਬਾਤ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਬਿਲਕੁਲ ਤੁਹਾਨੂੰ ਅਮੇਜ਼ਿੰਗ ਦਾ ਦਿਖਾ ਰਹੇ ਹਾਂ। ਤੇ ਉਸ ਤੋਂ ਬਾਅਦ ਮੈਂ ਆਪਣੇ ਕੈਮਰਾ ਵੀਰ ਨੂੰ ਕਹੂੰਗਾ ਕਿ ਇੱਧਰ ਜਿਹੜੇ ਆਪਣੇ ਜੁਐਲਰੀ ਸ਼ਾਪ ਤੇ ਆਨੇ। ਚਲੋ ਮੈਮ, ਸਤਿ ਸ਼੍ਰੀ ਅਕਾਲ ਜੀ।
ਸਰ। Hello sir.
ਕਿੱਦਾਂ ਦੇਖਦੇ ਹੋ ਕਿ ਮੇਕਅਪ ਦਾ ਆਰਟਿਸਟ ਔਰ ਚੱਲ ਰਿਹਾ, ਮਹਿੰਦੀ ਆਰਟ ਵੀ ਲੱਗਿਆ ਹੋਇਆ ਵਾ ਤੇ ਬੜੀਆਂ ਰੌਣਕਾਂ ਲੱਗੀਆਂ ਹੋਈਆਂ ਔਰ ਕੱਲ ਕਰਵਾ ਚੌਥ ਨੂੰ ਲੈ ਕੇ ਜੀ?
ਬਿਲਕੁਲ ਸਰ, ਬਹੁਤ ਹੀ ਅੱਛਾ ਲੱਗ ਰਿਹਾ ਸਾਨੂੰ।
ਜੀ, ਤੇ ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ। ਕੁਛ ਨਹੀਂ ਸਰ, ਅਸੀਂ ਹੁਣੇ ਹੁਣੇ ਸਟਾਰਟਅਪ ਹੀ ਕੀਤਾ, ਸਾਨੂੰ ਸਾਨੂੰ ਦੋ ਮਹੀਨੇ ਹੋਏ ਆ ਔਰ ਆਪਾਂ ਫ੍ਰੀਲੈਂਸਿੰਗ ਕਰ ਰਹੇ ਹਾਂ।
ਜੀ।
ਔਰ ਇਹ ਸਾਡਾ ਦੇਖ ਸਕਦੇ ਹੋ ਤੁਸੀਂ ਜੁਐਲਰੀ ਦਾ ਸ਼ੋਅ ਰਿਸਪੌਂਸ ਬਹੁਤ ਅੱਛਾ ਮਿਲ ਰਿਹਾ ਸਾਨੂੰ।
ਜੀ।
ਆਪਾਂ ਪਹਿਲੀ ਵਾਰੀ ਸਟਾਲ ਲਗਾਇਆ ਔਰ ਆਪਾਂ ਸੈਟੀਸਫਾਈਡ ਹਾਂ ਔਰ ਕਸਟਮਰ ਵੀ ਸਾਡੇ ਤੋਂ ਪੂਰਾ ਪੂਰਾ ਸੈਟੀਸਫਾਈਡ ਹੈ ਕਿ ਹਾਂ, ਉਹਨਾਂ ਨੂੰ ਇਹ ਵਾਲੀ ਕੁਆਲਿਟੀ ਕਿੱਥੇ ਨਹੀਂ ਮਿਲ ਰਹੀ।
ਜੀ। ਜੀ ਜੀ, ਰੇਟ ਰੇਟ ਵਗੈਰਾ ਕੀ ਹੈਗੇ ਨੇ?
ਸਰ, ਰੇਟਸ ਸਾਡੇ ਬਹੁਤ ਰੀਜ਼ਨੇਬਲ ਹੈ। ਸਾਡੇ ਕੋਲ ਪੰਜ ਸੌ ਤੋਂ ਆਈਟਮਸ ਹੈ ਔਰ ਇਹ ਸਾਰੇ ਦੇਖ ਸਕਦੇ ਹੋ ਤੁਸੀਂ, ਸੈਟਸ ਦੇਖ ਸਕਦੇ ਹੋ, ਅੱਠ ਸੌ, ਨੌ ਸੌ, ਇੱਕ ਹਜ਼ਾਰ, ਈਵਨ ਛੋਟੇ ਵੀ ਆਰਟੀਕਲਸ ਹੈ ਮੇਰੇ ਕੋਲ, ਜਿੱਦਾਂ ਤਿੰਨ ਸੌ, ਚਾਰ ਸੌ, ਕਾਲਜ ਵੇਅਰ ਲਈ ਬਹੁਤ ਕੁਝ ਹੈ।
ਜੀ। ਹੂੰ ਜੀ,
ਮਤਲਬ ਸਾਰੀ ਤਰ੍ਹਾਂ ਦੀ ਆਈਟਮ ਤੁਹਾਨੂੰ ਮਿਲਣਗੇ।
ਯਾਨੀ ਕਿ ਕਸਟਮਰ ਜਿਹੜਾ ਤੁਹਾਡੇ ਕੋਲ ਆਏਗਾ ਉਹ ਵਾਪਸ ਨਹੀਂ ਜਾਏਗਾ, ਹਨਾ?
ਨਹੀਂ ਨਹੀਂ, ਵਾਪਸ ਨਹੀਂ ਜਾਏਗਾ, ਕੁਝ ਲੈ ਕੇ ਹੀ ਜਾਏਗਾ।
ਤੇ ਲੈ ਕੇ ਲੈ ਕੇ ਜਾਏਗਾ।
ਹਾਂਜੀ।
ਸੋ ਤਸਵੀਰਾਂ ਬਿਲਕੁਲ ਬੜਾ ਅੱਛਾ ਇਹਨਾਂ ਨੇ ਮੈਸੇਜ ਦਿੱਤਾ। ਆਪਾਂ ਹੋਰ ਜਾਣ ਵੀ ਆਪਾਂ ਗੱਲਬਾਤ ਕਰਾਵਾਂਗੇ ਆਪਣੇ ਅਮੇਜ਼ਿੰਗ ਟੀਵੀ ਚੈਨਲ ਤੇ। ਔਰ ਸੋ ਬਿਲਕੁਲ ਤੁਸੀਂ ਤਸਵੀਰਾਂ ਅਮੇਜ਼ਿੰਗ ਤੇ ਦਿਖਾ ਰਹੇ ਆ। ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੈਮ, ਕਿੱਦਾਂ ਅੱਜ ਤੁਹਾਡੇ ਚਿਹਰੇ ਰੌਣਕਾਂ ਕਿਉਂ ਲੱਗ ਰਹੀਆਂ ਅੱਜ?
ਬਸ ਅੱਜ ਖੁਸ਼ੀ ਦਾ ਮਾਹੌਲ ਚੜਿਆ ਹੋਇਆ ਹੈ, ਪੂਰੀ ਤਰਫ ਰੌਣਕਾਂ ਹੀ ਰੌਣਕਾਂ ਵਧੀਆਂ ਹੋਈਆਂ।
ਜੀ ਜੀ
ਇੱਥੇ ਸਾਡਾ ਸਟਾਲ ਵੀ ਲੱਗਾ ਹੋਇਆ ਜੁਐਲਰੀ ਦਾ, ਮਤਲਬ ਮਹਿੰਦੀ ਦਾ, ਹਰ ਪਾਸੇ ਰੌਣਕਾਂ ਹੀ ਰੌਣਕਾਂ ਹੈ ਸਭ।
ਜੀ ਜੀ। ਤੇ ਕੱਲ ਕਰਵਾ ਚੌਥ ਵੀ ਆ ਰਿਹਾ ਵਾ ਤੇ ਲੇਡੀ ਆਪਣੇ ਹਸਬੰਡ ਵਾਸਤੇ ਵੱਡੀਆਂ ਉਮਰਾਂ ਮੰਗਦੀਆਂ ਨੇ ਤੇ ਇੱਕ ਦਿਨ ਹੁੰਦਾ ਵਾ ਤੇ ਬਾਕੀ ਦਿਨ
ਬਾਕੀ ਦਿਨ ਵੀ ਹੁੰਦਾ ਹੀ ਹੈ, ਪਿਆਰ ਤਾਂ ਦੇਖੋ ਜੀ ਹੈਗਾ ਹੀ ਹੈ, ਅੱਜ ਹੋਵੇ ਅੱਜ ਕੱਲ੍ਹ ਹੋਵੇ, ਰੋਜ਼ ਹੀ ਪਿਆਰ ਹੈਗਾ।
ਉਹਨਾਂ ਨਾਲ ਹੀ। ਹਾਂਜੀ ਹਾਂਜੀ ਜੀ, ਬਿਲਕੁਲ ਜੀ, ਬਿਲਕੁਲ। ਕਿੱਦਾਂ ਦੇਖਦੇ ਹੋ ਕਿ ਆ ਮਹਿੰਦੀ ਵਾਲੇ ਇੱਥੇ ਤੁਸੀਂ ਲਗਾਏ ਹੋਏ ਨੇ, ਬੜੇ ਅੱਛੇ ਬਰੀਕ ਮਹਿੰਦੀ ਲੱਗ ਰਹੀ ਹੈ, ਮੋਟੀ ਮਹਿੰਦੀ ਲੱਗ ਰਹੀ ਹੈ ਤੇ ਕਸਟਮਰ ਪੂਰਾ ਸੈਟੀਸਫਾਈਡ ਹੈ, ਕਿੱਦਾਂ ਦੇਖਦੇ ਹੋ, ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ। ਮੈਂ ਤਾਂ ਮਤਲਬ ਬਹੁਤ ਦੇ ਮਹਿੰਦੀ ਆਰਟ ਮੈਂ ਦੇਖੀ, ਮਤਲਬ ਇੱਕਦਮ ਬਰੀਕੀ ਨਾਲ ਹੈਗੀ ਹੈ, ਜਿੱਦਾਂ ਕਸਟਮਰ ਵੀ ਆ ਰਹੇ ਆ, ਰਿਵਿਊਜ਼ ਦੇਖ ਰਹੀ ਹਾਂ, ਰੰਗ ਇੱਕਦਮ ਗੂੜਾ ਹੈ, ਪਿਆਰ ਵਰਗਾ ਗੂੜਾ ਰੰਗ ਚੜਿਆ ਹੋਇਆ ਹੈ ਮਹਿੰਦੀ ਤੇ।
ਜੀ, ਮੈਂ ਲੱਗਦਾ ਨਹੀਂ ਕਿਤੇ ਨਾ ਕਿਤੇ ਜਾ ਕੇ ਜਿਵੇਂ ਕਹਿੰਦੇ ਨਾ ਇੱਕ ਪੁਰਾਣੀ ਹੈ ਬੁੜੀਆਂ ਦੀ ਇੱਕ ਆਦਤ ਹੈਗੀ ਹੈ ਕਿ ਇਹ ਮਹਿੰਦੀ ਜਿਹਦੇ ਜ਼ਿਆਦਾ ਗੂੜੀ ਲੱਗੀ ਉਹ ਸੱਸ ਨਾਲ ਬੜਾ ਪਿਆਰ ਹੁੰਦਾ ਵਾ, ਹੈਨਾ?
ਹਾਂ, ਹੁੰਦਾ ਹੈ, ਹੁੰਦਾ ਹੈ, ਦੇਖ ਕੇ ਲੱਗਦਾ ਹੀ ਹੈ ਮਹਿੰਦੀ ਦਾ ਰੰਗ ਇੰਨਾ ਗੂੜਾ ਚੜਿਆ ਹੋਇਆ ਹੈ।
ਹੁੰਦਾ ਨਾ ਜੀ।
ਮੈਂ ਤਾਂ ਕਹਿੰਦੀ ਹਾਂ ਬਸ ਸਾਰਿਆਂ ਦਾ ਪਿਆਰ ਇੱਦਾਂ ਹੀ ਰਵੇ।
ਬੜਾ ਅੱਛਾ ਇਹ ਮਹਿੰਦੀ ਆਰਟ ਲਗਾ ਰਹੇ ਆ ਤੇ ਗੱਲ ਕਰਨ ਦੀ ਕੋਸ਼ਿਸ਼ ਕਰ। ਮੈਮ, ਸਤਿ ਸ਼੍ਰੀ ਅਕਾਲ। ਮੈਮ, ਕਿੱਦਾਂ ਮਹਿੰਦੀ ਦੇ ਲਗਾ ਰਹੇ ਹੋ, ਕਿੱਦਾਂ ਦਾ ਲੱਗ ਰਿਹਾ
ਸਤਿ ਸ਼੍ਰੀ ਅਕਾਲ। बहुत अच्छा लग रहा है, बहुत सुंदर मेहंदी लगाई है।
ਜੀ?
एकदम बारीक जैसे मुझे चाहिए थी, बिल्कुल वैसी लगाई।
ਯਾਨੀ ਤੁਸੀਂ ਸੈਟੀਸਫਾਈਡ ਹੋ ਤੁਸੀਂ?
हाँ जी, हाँ जी, ਬਹੁਤ ਸੈਟੀਸਫਾਈਡ ਹਾਂ।
ਜੀ, ਕਿਵੇਂ ਦੇਖਦੇ ਹੋ ਕਿ ਜਿਵੇਂ ਹੈ ਮਹਿੰਦੀ ਤੁਸੀਂ ਬਰੀਕ ਕਰਕੇ ਤੁਸੀਂ ਗੱਲ ਕੀਤੀ, ਤੁਹਾਨੂੰ ਬਰੀਕ ਹੀ ਅੱਛੀ ਲੱਗਦੀ ਜਾਂ ਮੋਟੀ?
ਨਹੀਂ ਨਹੀਂ, ਮੈਨੂੰ ਬਰੀਕ ਹੀ ਅੱਛੀ ਲੱਗਦੀ ਹੈ। ਮੈਂ ਜੋ ਫੋਟੋ ਦਿਖਾਈ ਸੀ, ਉੱਦਾਂ ਦੀ ਹੈ। ਬਿਲਕੁਲ।
ਅੱਛਾ, ਸੇਮ ਜਿੱਦਾਂ ਤੁਸੀਂ ਫੋਟੋ ਦਿਖਾਈ ਹੈ।
ਹਾਂਜੀ ਹਾਂਜੀ ਬਿਲਕੁਲ।
ਓਕੇ, ਤੇ ਮੈਮ ਰੇਟ ਕਿੱਦਾਂ ਦੇ ਹੈਗੇ ਇਹਨਾਂ ਦੇ?
ਰੇਟ ਬਿਲਕੁਲ ਰੀਜ਼ਨੇਬਲ ਹੈ। ਮੈਂ ਪੂਰੀ ਮਾਰਕੀਟ ਘੁੰਮੀ ਹੈ ਤੇ ਇੱਥੇ ਮੈਨੂੰ ਬਿ- ਬਹੁਤ ਚੰਗਾ ਲੱਗਿਆ।
ਜੀ, ਤੇ ਵੈਸੇ ਕੀ ਕੀ ਰੇਟ ਚੱਲਦੇ ਪਏ ਨੇ?
ਮਤਲਬ ਡਿਪੈਂਡ ਕਰਦਾ ਹੈ, ਇੱਕੀ ਸੌ, ਇਕੱਤੀ ਸੌ, ਮਤਲਬ ਇਦਾਂ।
ਜੀ।
ਹਾਂਜੀ।
ਪਹਿਲਾਂ ਮੈਂ ਮੈਡਮ ਨੂੰ ਪੁੱਛੂੰਗਾ ਕਿ ਮੈਡਮ ਜੀ, ਤੁਹਾਡਾ ਸੱਸ ਨਾਲ ਕਿੰਨਾ ਕੁ ਪਿਆਰ ਹੈ?
ਬਹੁਤ ਜ਼ਿਆਦਾ।
ਉਹ ਤਦੀ ਉਹ ਮੈਨੂੰ ਤੁਹਾਡੇ ਚਿਹਰੇ ਤੋਂ, ਤੁਹਾਡੇ ਹੱਥਾਂ ਤੋਂ ਹੀ ਲੱਗਦਾ ਪਿਆ ਵਾ।
ਸਹੁਰੇ ਨਾਲ ਵੀ ਹੈ ਤੇ ਹਸਬੰਡ ਨਾਲ ਵੀ ਹੈ।
ਤੇ ਸੱਸ ਨਾਲ ਵੀ ਹੈ, ਵਾਹ। ਤੇ ਕੀ ਕਹਿਣਾ ਚਾਹੋਗੇ ਉਹਨਾਂ ਵਾਸਤੇ, ਵੱਡਿਆਂ ਵਾਸਤੇ?
I am blessed कि मुझे इतनी अच्छी फैमिली मिली है।
जी।
वो मेरी मेहंदी बता रही है।
ਵਾਹ ਜੀ ਵਾਹ, ਕੀ ਬਾਤ ਹੈ। ਸੋ ਮੈਮ ਨੇ ਬੜਾ ਅੱਛਾ ਮੈਸੇਜ ਦਿੱਤਾ ਹੈਗਾ ਵਾ। ਆਪਾਂ ਹੋਰ ਜਾਣੇ ਵੀ ਆਪਾਂ ਗੱਲਬਾਤ ਕਰਦੇ ਹਾਂ। ਮੈਮ, ਤੁਹਾਡੇ ਵੀ ਹੱਥ ਤੇ ਗੂੜੀ ਚੜ ਗਈ ਮਹਿੰਦੀ?
ਹਾਂਜੀ।
ਤੁਹਾਡਾ ਕਿੰਨਾ ਕੁ ਸੱਸ ਨਾਲ ਪਿਆਰ ਹੈਗਾ?
ਇਨਫਿਨਿਟੀ, ਜਿਹਨੂੰ ਹਾਂ ਜਿਹਨੂੰ ਤੁਸੀਂ ਤੁਸੀਂ ਕਾਊਂਟ ਨਹੀਂ ਕਰ ਸਕਦੇ।
ਅਕਾਊਂਟ ਨਹੀਂ ਕਰ ਸਕਦੇ।
ਹਾਂਜੀ।
ਯਾਨੀ ਕਿ ਦਿਲੋਂ ਗੂੜਾ ਗੂੜਾ ਪਿਆਰ ਹੈ ਨਾ?
ਹਾਂਜੀ, ਹਾਂਜੀ।
ਗੂੜਾ ਪਿਆਰ, ਵਾਹ।
I am physiotherapist by profession.
ਜੀ, ਤੇ ਕੀ ਕਹਿਣਾ ਚਾਹੋਗੇ ਵੱਡੇ ਵੱਡਿਆਂ ਵਾਸਤੇ ਆਪਣੇ?
बस सबकी ब्लेस्ड रहे सारे, लंबी लंबी उम्रें, अच्छी हेल्थ मिले सबको, पेरेंट्स को, हस्बैंड को, सबको।
जी। ਜੀ।
हाँ जी।
ਸੋ ਬੜਾ ਅੱਛਾ ਮੈਸੇਜ ਦਿੱਤਾ ਹੈਗਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੈਮ, ਕੀ ਨਾਮ ਹੈ?
ਮੈਂ ਮਿੰਨੀ, ਡਾਕਟਰ ਮਿੰਨੀ।
ਮੈਮ, ਕਿੱਦਾਂ ਦੇਖਦੇ ਹੋ ਕਿ ਤੁਸੀਂ ਪਲਕ ਵਰਮਾ ਮੇਕਅਪ ਆਰਟਿਸਟ ਤੇ ਆਏ ਹੈਗੇ ਹੋ ਤੇ ਕੀ ਕਹਿਣਾ ਚਾਹੋਗੇ?
ਅ, ਮੈਨੂੰ ਲੱਗ ਰਿਹਾ ਹੈ ਬੈਸਟ ਸਟਾਲ ਹੈ ਇੱਥੋਂ ਦਾ।
ਜੀ।
ਤੇ ਮੈਂ ਮੇਰੀ ਫਰੈਂਡ ਨੇ ਵੀ ਇੱਥੋਂ ਹੀ ਲਗਵਾਈ ਤੇ ਉਹਨਾਂ ਨੇ ਮੈਨੂੰ ਰეკਮੈਂਡ ਕੀਤਾ ਕਿ ਤੁਸੀਂ ਇੱਥੇ ਹੀ ਜਾਓ ਤੇ ਇਹ ਬਹੁਤ ਅੱਛਾ ਮਤਲਬ ਲਗਾਉਂਦੇ ਆ ਮਹਿੰਦੀ।
ਜੀ, ਤੇ ਮੈਮ, ਤੁਸੀਂ ਮਹਿੰਦੀ ਹੁਣ ਲਗਾਉਣ ਵਾਸਤੇ ਆਏ ਹੋ ਜਾਂ ਮਹਿੰਦੀ ਲਗਾ ਲਈ ਹੈ ਜਾਂ ਲਗਾਉਣ ਲੱਗੇ?
ਲਗਵਾਉਣ ਲੱਗੀ ਹਾਂ ਹੁਣ। ਬਸ ਮੈਂ ਅਪਾਇੰਟਮੈਂਟ ਲੈ ਕੇ ਆਈ ਹਾਂ।
ਲਗਵਾਉਣ ਲੱਗੀ ਹੋ। ਅੱਛਾ, ਅਪਾਇੰਟਮੈਂਟ ਲੈ ਕੇ ਆਏ ਹੋ, ਵਾਹ ਜੀ ਵਾਹ, ਕੀ ਬਾਤ ਹੈ। ਮੈਮ, ਜੇ ਤੁਸੀਂ ਅਪਾਇੰਟਮੈਂਟ ਲੈ ਕੇ ਆਏ ਹੋ ਤਾਂ ਕਿੰਨੀ ਦੇਰ ਦੀ ਅਪਾਇੰਟਮੈਂਟ ਹੈਗੀ ਤੁਹਾਡੀ?
ਮੇਰੀ ਉਹਨਾਂ ਨੇ ਕਿਹਾ ਸੀ ਤੁਸੀਂ ਸ਼ਾਮੀ ਆ ਜਾਣਾ ਤਾਂ ਕਿ ਥੋੜਾ ਰਸ਼ ਘੱਟ ਜਾਏਗਾ।
ਜੀ, ਤੇ ਮੈਮ, ਰੇਟ ਵਗੈਰਾ ਇਹਨਾਂ ਦੇ ਕਿੱਦਾਂ ਦੇ ਹੈਗੇ ਆ?
ਬੜੀ ਰੀਜ਼ਨੇਬਲ ਹੈ, ਬਹੁਤ ਅੱਛਾ ਹੈ।
ਜੀ ਮੈਮ, ਕਿੱਦਾਂ ਦੇਖਦੇ ਹੋ ਕਿ ਅੱਜ ਰੌਣਕਾਂ ਹੀ ਰੌਣਕਾਂ ਲੱਗੀਆਂ ਹੋਈਆਂ?
बस जी, मुझे तो वैसे मेहंदी का बहुत शौक है, तो ये तो मेरे लिए बहुत ही अच्छी जगह है आने के लिए। हाँ जी, और कॉम्प्लीमेंट्री हमें, कॉम्प्लीमेंट्री तो क्या, हमें यहाँ पे नेल आर्ट्स भी मिल रहे हैं और यहाँ पे अ, दिवाली के हिसाब से भी चीज़ें हैं और ज्वेलरी भी है, तो फिर उससे अच्छा क्या ही हो सकता है। हाँ जी।
ਤੇ ਮੈਮ, ਮੈਂ ਤੁਹਾਨੂੰ ਆਪਣੇ ਅਮੇਜ਼ਿੰਗ ਟੀਵੀ ਚੈਨਲ ਤੇ ਕਵਾਂਗਾ ਕਿ ਇੱਥੇ ਮਹਿੰਦੀ ਲਗਾਉਣ ਵਾਸਤੇ ਆ ਰਿਹਾ ਤੇ ਹਰੇਕ ਕਸਟਮਰ ਦੇ ਚਿਹਰੇ ਉੱਤੇ ਰੌਣਕਾਂ ਹੀ ਰੌਣਕਾਂ ਲੱਗੀਆਂ, ਤੇ ਕਿੰਨੀ ਦੇਰ ਤੋਂ ਤੁਸੀਂ ਲਗਾ ਰਹੇ ਹੋ?
अ, अभी हमें ती- ये तो हमारा फर्स्ट ईयर है अभी।
जी।
तो लेकिन ये सूरत वाले लोग से, सूरत से हमने मेहंदी वाले बुलाए हैं, तो ये एक- हमारा एक्सपीरियंस तो बहुत ही अच्छा रह रहा है।
ਜੀ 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 ਤੇ ਕੰਮ ਠੀਕ ਹੈ ਮੈਮ?
हाँ जी। बिल्कुल, बहुत अच्छा चल रहा है।
ਜੀ। ਤੇ ਮੈਮ, ਸਤਿ ਸ਼੍ਰੀ ਅਕਾਲ।
सत श्री अकाल।
मैम, कहाँ से आए हो आप?
मैं सूरत से आई हूँ।
सूरत से आए हो?
गुजरात से।
ओके, और क्या नाम है आपका?
मेरा नाम विरल जोशी है।
जी।
और मेरा इंस्टाग्राम पे क्रिस्टल मेहंदी के नाम से अकाउंट है।
जी। जी।
जी।
और मैम, कैसे लग रहा है कि आप यहाँ पे ब- अ, बाहर से लुधियाना में आए हो, क्या रिस्पॉन्स लग रहा है?
बहुत अच्छा रिस्पांस है, क्लाइंट को भी बहुत डिज़ाइंस मेरी पसंद आ रही है।
जी।
कोई हाथों में, कोई पैरों में, सब जगह से अच्छी अच्छी डिटेलिंग वाली डिज़ाइंस लगा रहे हैं।
जी।
फिगर्स भी बहुत लोगों ने एक्सेप्ट किए, बहुत अच्छा लग रहा है उनको भी, उनका भी रिव्यू बहुत अच्छा है।
जी, और मैम, कैसे लग रहा है कि है कस्टमर कहता है कि मेरे को बारीक चाहिए, मोटी चाहिए, कैसे देखते हो?
सबको बारीक और फिगर वर्क बहुत पसंद आ रहे हैं। सब एक दूसरे का देख के बहुत अच्छी अच्छी डिज़ाइंस लगवा रहे हैं।
जी, और मैम, एक बात अपने amazing टीवी चैनल में कहूँगा, कै, ज- कैसे लग रहा है कि आप ये फ़ोन कहते ना कि है फ़ोन दि- दिखा के वैसे डिज़ाइन बना रहे हो?
हाँ, नहीं, फ़ोन भी है, कैटलॉग भी है। बहुत सारे क्लाइंट अपनी अपनी डिज़ाइंस वो सब देख के लेके आ रहे हैं, सर्च करके लेके आ रहे हैं।
ਉਹ ਦੇਖ ਸਕਦੇ ਹੋ ਕਿ ਇਹਨਾਂ ਦਾ ਕਹਿਣਾ ਕਿ ਕਸਟਮਰ ਜਿੱਦਾਂ ਦਾ ਹੋਵੇ, ਅਸੀਂ ਉਦਾਂ ਦੀ ਜੋ ਹੈ ਕੁਆਲਿਟੀ ਬਣਾਉਂਦੇ ਹਾਂ। ਦੇਖ ਸਕਦੇ ਹੋ ਕਿ ਇਹਨਾਂ ਨੇ ਕੈਮਰੇ ਉੱਤੇ ਕਸਟਮਰ ਨੇ ਕਿਹਾ ਕਿ ਮੈਨੂੰ ਆਹ ਡਿਜ਼ਾਈਨ ਚਾਹੀਦਾ ਹੈਗਾ ਵਾ ਤੇ ਇਹਨਾਂ ਨੇ ਉਹ ਡਿਜ਼ਾਈਨ ਤਿਆਰ ਕਰਨ ਲੱਗੇ ਆ। ਤਾਂ ਆਪਾਂ ਹੋਰ ਵੀ ਆਪਾਂ ਗੱਲਬਾਤ ਕਰਦੇ ਹਾਂ। ਮੈਮ, ਜਿਵੇਂ ਹੁਣ ਮੋਬਾਈਲ ਦੇ ਵਿੱਚ ਡਿਜ਼ਾਈਨ ਹੈਗਾ ਵਾ, ਤੁਸੀਂ ਉਦਾਂ ਵੀ ਤਿਆਰ ਕਰ ਰਹੇ ਹੋ ਤੁਸੀਂ, ਹਨਾ? ਤੇ ਕੀ ਕਹਿਣਾ ਚਾਹੋਗੇ ਹੋਰ?
हाँ, सब लोग अपनी अपनी डिज़ाइंस लेके आ रहे हैं क्योंकि उनको कॉन्फिडेंस है, हमारे पर भरोसा भी है कि जितना जो वो बताएंगे वो हम अच्छी वाली, उनसे भी अच्छी, जो फ़ोटो में उससे भी अच्छी मैं लगा सकती हूँ, मेरी पूरी टीम लगा सकती है।
और और कितनी टीम है आपकी?
तो मेरी आठ लोगों की टीम है, फिर भी वो कम लग रही है यहाँ पे क्योंकि इतना यहाँ पे क्राउड हो चुका है और क- सबको पसंद आ रही है।
क्राउड हो चुका है।
एक दूसरे को सब अपने रिलेटिव को बता के भी वो लेके आ रहे हैं यहाँ पे।
और कैसे लग रहा है कि कल एक त्यौहार है, करवा चौथ का त्यौहार है और अ, महिलाएं जो हैं वो अपने हस्बैंड के लिए लंबी आयु के लिए देखती हैं, क्या कहना चाहती हैं?
हाँ, ये अच्छा ही त्यौहार है। जैसे कि हमारे यहाँ पे वट सावित्री का त्यौहार रहता है, इतना ही यहाँ पे भी है, तो बहुत अच्छा लग रहा है। यहाँ के लोग भी बहुत अच्छे हैं।
जी।
जी जी हाँ हाँ।
ਸੋ ਜਿਹੜੇ ਹੋਰ ਵੀ ਇੱਥੇ ਕਸਟਮਰ ਇੱਥੇ ਪਹੁੰਚੇ ਹੈਗੇ ਨੇ, ਆਪਾਂ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਵਾਂਗੇ ਆਪਣੇ amazing TV channel ਉੱਤੇ। ਅਸੀਂ ਪਲਕ ਵਰਮਾ ਮੇਕਅਪ ਆਰਟਿਸਟ ਤੇ ਪਹੁੰਚੇ ਘੁਮਾਰ ਮੰਡੀ ਦੇ ਵਿੱਚ। ਰੌਣਕਾਂ ਹੀ ਰੌਣਕਾਂ ਲੱਗੀਆਂ ਹੋਈਆਂ ਤਿਉਹਾਰ ਨੂੰ ਲੈ ਕੇ, ਜਿਹੜਾ ਕੱਲ ਕਰਵਾ ਚੌਥ ਜਿਹੜਾ ਆ ਰਿਹਾ ਹੈ ਔਰ ਮਹਿਲਾਵਾਂ ਦੇ ਚਿਹਰੇ ਉੱਤੇ ਰੌਣਕਾਂ ਹੀ ਰੌਣਕਾਂ ਲੱਗੀਆਂ ਹੋਈਆਂ ਨੇ। ਤੇ ਗੱਲਬਾਤ ਕਰਦੇ ਹਾਂ ਆਪਣੇ amazing TV channel ਉੱਤੇ। ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੈਮ, ਕਿੱਦਾਂ ਦੇਖਦੇ ਹੋ ਕਿ ਇੱਕ ਕੱਲ ਤਿਉਹਾਰ ਆਉਣ ਵਾਲਾ ਹੈ, ਸਾਲ ਦਾ ਸਾਲ ਦਾ ਇੱਕ ਤਿਉਹਾਰ ਹੁੰਦਾ ਵਾ, ਇੱਕ ਲੇਡੀਜ਼ ਦੇ ਇੱਕ ਚਿਹਰੇ ਤੇ ਇੱਕ ਰੌਣਕਾਂ ਹੀ ਰੌਣਕਾਂ ਲੱਗੀਆਂ ਹੁੰਦੀਆਂ, ਕਿੱਦਾਂ ਦੇਖਦੇ ਹੋ, ਕੀ ਕਹਿਣਾ ਚਾਹੋਗੇ?
ਕੁਛ ਨਹੀਂ, ਬਸ ਬਹੁਤ ਵਧੀਆ ਲੱਗ ਰਿਹਾ ਇੱਥੇ ਆ ਕੇ, ਬਹੁਤ ਅੱਛਾ ਲੱਗ ਰਿਹਾ ਹੈ।
ਜੀ, ਕੈਮਰੇ।
ਹਾਂਜੀ, ਬਹੁਤ ਅੱਛਾ ਲੱਗ ਰਿਹਾ ਇੱਥੇ ਆ ਕੇ ਔਰ ਡਿਜ਼ਾਈਨ ਕਾਫੀ ਅੱਛੇ ਇਹਨਾਂ ਕੋਲ ਮਹਿੰਦੀ ਦੇ। ਮੈਂ ਦੋ ਤਿੰਨ ਸਾਲ ਤੋਂ ਇਹਨਾਂ ਕੋਲ ਹੀ ਆ ਰਹੀ ਹਾਂ ਤੇ ਬਹੁਤ ਅੱਛਾ ਲੱਗ ਰਿਹਾ।
ਜੀ। ਜੀ ਮੈਮ, ਇੱਕ ਗੱਲ ਹੋਰ ਪੁੱਛੂੰਗਾ ਕਿ ਰੇਟ ਕਿੱਦਾਂ ਦੇ ਇਹਨਾਂ ਦੇ?
ਬਹੁਤ ਜੈਨੂਇਨ ਰੇਟ ਹੈ, ਬਹੁਤ ਰੀਜ਼ਨੇਬਲ ਰੇਟ ਹੈ, ਡਿਜ਼ਾਈਨਸ ਬਹੁਤ ਅੱਛੇ ਇਹਨਾਂ ਦੇ।
ਜੀ, ਤੇ ਤੁਸੀਂ ਮੈਮ ਮਹਿੰਦੀ ਲਗਾ ਲਈ ਹੈ ਜਾਂ ਲਗਾਣੀ ਹੈ?
ਨਹੀਂ, ਅਜੇ ਮੈਂ ਸਟਾਰਟ ਕਰਨੀ ਹੈ ਹਜੇ। ਹਾਂਜੀ।
ਤੇ ਤੁਸੀਂ ਕਿੱਦਾਂ ਆਏ ਸੀ? ਤੁਸੀਂ ਅਪਾਇੰਟਮੈਂਟ ਲਿੱਤੀ ਸੀ ਜਾਂ ਸਿੱਧਾ ਆਏ ਹੋ ਤੁਸੀਂ?
ਨਹੀਂ, ਐਕਚੁਅਲੀ ਮੇਰੇ ਫਰੈਂਡ ਹੀ ਹੈ ਤੇ ਮੈਂ ਸਿੱਧਾ ਹੀ ਆਈ ਹਾਂ ਇਹਨਾਂ ਕੋਲ।
ਜੀ। ਸਿੱਧਾ ਆਏ, ਯਾਨੀ ਕਿ ਤੁਸੀਂ ਆਪ ਹੀ ਕਹਿ ਰਹੇ ਕਿ ਮੈਂ ਇਹਨੂੰ ਦੋ ਤਿੰਨ ਵਾਰੀ ਆਈ ਹਾਂ, ਮੇਰੀ ਫਰੈਂਡ ਮੇਰੀ, ਹੈ ਨਾ?
ਹਾਂਜੀ, ਮੇਰੇ ਫਰੈਂਡ ਹੀ ਹੈ, ਮੈਂ ਦੋ ਤਿੰਨ ਸਾਲ ਤੋਂ ਇਹਨਾਂ ਕੋਲ ਹੀ ਆ ਰਹੀ।
ਪਲਕ ਮੇਕਅਪ ਆਰਟਿਸਟ ਤੇ ਇੱਥੇ ਪਹੁੰਚੇ ਹੋ, ਮਹਿੰਦੀ ਆਰਟ ਤੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
बहुत बढ़िया मेहंदी लग रही है।
ਜੀ।
बहुत अच्छा लग रहा है।
ਜੀ।
सारे फेस्टिव सीजन है तो अच्छा ही लग रहा है।
ਜੀ।
हाँ जी।
ਮੈਮ, ਤੁਸੀਂ ਪਹਿਲਾਂ ਵੀ ਆਏ ਹੋ ਕਦੀ ਜਾਂ ਅੱਜ ਹੀ ਆਏ ਹੋ ਤੁਸੀਂ?
नो, फर्स्ट टाइम। नहीं, लास्ट टाइम भी इन्होंने लगाया था तो वो भी बहुत अच्छा था। वैसे अभी आई हूँ मैं मतलब, हाँ।
ਜੀ ਜੀ ਔਰ ਤੁਸੀਂ ਹੁਣੇ ਆਏ ਹੋ ਤੇ ਕਿੱਦਾਂ ਦੇਖਦੇ ਹੋ ਕਿ ਜਿਹੜਾ ਕੱਲ ਇੱਕ ਤਿਉਹਾਰ ਬੜਾ ਧੂਮ-ਧਾਮ ਨਾਲ ਮਨਾਇਆ ਜਾਂਦਾ ਹਸਬੰਡ ਦੇ ਵਾਸਤੇ, ਉਹਨਾਂ ਦੀ ਲੰਬੀ ਆਯੂ ਵਾਸਤੇ?
हाँ जी, हाँ जी, ये त्योहार सबसे अच्छा त्योहार है।
जी।
मतलब हम लेडीज का तो सबसे बढ़िया त्योहार ये इसी को माना जाता है।
जी।
तो ये मेहंदी अच्छी लग जाए तो उससे भी बढ़िया।
ਜੀ।
हाँ।
ਔਰ ਇਹ ਕਹਿੰਦੇ ਆ ਕਿ ਇੱਕ ਤਿਉਹਾਰ ਜਿਹੜਾ ਅ, ਕਰਵਾ ਚੌਥ ਦਾ ਤਿਉਹਾਰ ਇੱਕ ਹਸਬੰਡ ਵਾਸਤੇ ਹੁੰਦਾ ਵੈ, ਤੇ ਇੱਕ ਦੂਜੀ ਗੱਲ ਜ- ਕਹਿੰਦੇ ਨਾ ਇੱਕ ਮਹਿੰਦੀ ਜਿਹਦੇ ਜਿਹਦੇ ਹੱਥ ਤੇ ਗੂੜ੍ਹੀ ਲੱਗ ਜਾਵੇ, ਜਿਹਨੂੰ ਗੂੜ੍ਹੀ ਲੱਗ ਜਾਵੇ, ਉਹਨੂੰ ਉਹਨੂੰ ਕਹਿੰਦੇ ਉਹਨੂੰ ਉਹਨੂੰ ਸੱਸ ਨਾਲ ਪਿਆਰ ਬੜਾ ਹੁੰਦਾ ਵਾ।
ਹਾਂਜੀ ਹਾਂਜੀ, ਗੂੜ੍ਹੀ ਅੱਜ ਕੱਲ ਮਹਿੰਦੀ ਸਾਰਿਆਂ ਦੇ ਹੀ ਗੂੜ੍ਹੀ ਲੱਗਦੀ ਹੈ। ਸਾਰੀਆਂ ਸੱਸਾਂ ਬਹੁਤ ਜ਼ਿਆਦਾ ਪਿਆਰ ਹੀ ਕਰਦੀਆਂ।
ਜੀ, ਜੀ,
ਹਾਂ, ਮਤਲਬ ਕੋਈ ਉਹ ਨਹੀਂ ਹੈ, ਸਾਰੀਆਂ ਸੱਸਾਂ ਹੀ ਬਹੁਤ ਅੱਛੀਆਂ ਨੇ, ਸਾਰੇ ਹਸਬੈਂਡਸ ਬਹੁਤ ਅੱਛੇ ਹੈ। ਯਾ।
ਸੋ ਆਪਾਂ ਮੈਮ ਨਾਲ ਆਪਾਂ ਗੱਲਬਾਤ ਕੀਤੀ ਹੈ, ਮੈਮ ਨੇ ਬੜਾ ਅੱਛਾ ਮੈਸੇਜ ਦਿੱਤਾ ਵਾ। ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ?